ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਕਿ ਸਾਡਾ ਨਵਾਂ ਕੰਮ ਹੈ ਸਰੋਂ ਦੇ ਤੇਲ ਦਾ। ਖਮਾਣੋ ਵਿੱਚ ਜਿਹੜੀ ਜਿਹੜੀ ਦੁਕਾਨਾਂ ਤੇ ਸਾਡਾ ਤੇਲ ਅਵੇਲੇਬਲ ਹੈ, ਵਿਸ਼ਾਲ ਕਰਿਆਨਾ ਸਟੋਰ ਦਾਨੀਆ ਮੈਡੀਕਲ ਦੇ ਨਾਲ, ਤਰਨ ਕਰਿਆਨਾ ਸਟੋਰ ਬਧੇਸ਼ਾ ਰੋਡ ਤੇ, ਤੇ ਕੰਗ ਮਾਰਕੀਟ ਵਿੱਚ ਚਾਹਤ ਕਰਿਆਨਾ ਸਟੋਰ, DK ਕਰਿਆਨਾ ਸਟੋਰ ਖੰਨਾ ਰੋਡ ਤੇ ਅਸ਼ੋਕਾ ਕੱਪੜਿਆਂ ਦੇ ਨਾਲ ਸ਼ਾਪ ਉਹਨਾਂ ਦੀ। ਇਹਨਾਂ ਦੁਕਾਨਾਂ ਤੇ ਜਾ ਕੇ ਤੁਸੀਂ ਈਜ਼ੀਲੀ ਤੇਲ ਲੈ ਸਕਦੇ ਹੋ, ਵਰਤ ਸਕਦੇ ਹੋ ਤੇ ਸਾਨੂੰ ਫੀਡਬੈਕ ਵੀ ਦੇ ਸਕਦੇ ਹੋ। ਤਾਂ ਹੁਣ ਜਿਹੜਾ ਤੇਲ ਇਸ ਤਰ੍ਹਾਂ ਦੀ ਸਾਡੀ ਬੋਤਲ ਹੈ, ਤੁਹਾਨੂੰ ਦੂਰੋਂ ਹੀ ਪਹਿਚਾਣ ਆ ਜੂਗੀ। ਸਸਤੇ ਤੇਲ ਮਗਰ ਨਾ ਪਓ, ਉਹ ਸਸਤਾ ਤੇਲ ਸਸਤਾ ਨਹੀਂ ਹੈਗਾ, ਉਹ ਮਹਿੰਗਾ ਹੀ ਹੈ। ਇੱਕ ਤਾਂ ਉਹ ਕੁਆਂਟਿਟੀ 'ਚ ਤੁਹਾਨੂੰ ਘੱਟ ਦੇ ਰਹੇ ਨੇ, ਉਹ ਵੀ ਤੁਹਾਨੂੰ 200 ਤੋਂ 10 ਰੁਪਏ ਪੈ ਰਿਹਾ, ਹਿਸਾਬ ਲਾ ਕੇ ਦੇਖ ਲਿਓ। ਤੇ ਉਹ ਤੁਹਾਡੇ ਅੰਦਰ ਤੇਲ ਨਹੀਂ ਜਾ ਰਿਹਾ, ਆਹ ਚੀਜ਼ ਜਾ ਰਹੀ ਹੈ। ਤੇ ਬਾਕੀ ਆਹ ਬੋਤਲਾਂ ਵੀ ਮੈਂ ਰੱਖੀਆਂ ਹੋਈਆਂ ਨੇ ਲਹਿਦਾ ਲਹਿਦਾ ਕੰਪਨੀਆਂ ਦੀਆਂ ਲਿਆ ਕੇ, 1.5 ਸਾਲ ਇਹਨਾਂ ਨੂੰ ਰੱਖੂੰਗਾ ਤੇ ਉਹਦੇ ਬਾਅਦ ਇਹਨਾਂ ਦਾ ਵੀ ਆਹ ਹਾਲ ਹੋ ਜਾਣਾ। ਇਹਨਾਂ ਦਾ ਵੀ ਕੋਈ ਕਸੂਰ ਨਹੀਂ, ਆਪਾਂ ਕੋਈ ਕੁਝ ਕਰ ਨਹੀਂ ਸਕਦੇ। ਸਰਕਾਰ ਵੱਲੋਂ 20% ਆਇਲ ਵਿੱਚ ਮਿਲਾਵਟ ਕਰਨ ਦੀ ਇਜਾਜ਼ਤ ਹੈਗੀ ਹੈ। ਸਰਕਾਰ ਦੇ ਵੱਲੋਂ ਤਾਂ 20% ਆ, ਉਹ ਗਾਹਾਂ ਕਿੰਨੀ ਹੁੰਦੀ ਹੈ ਉਹ ਇਹ ਜਾਣਦੇ ਨੇ ਜਾਂ ਰੱਬ ਜਾਣੇ। ਸੰਨ 2020 ਦੇ ਵਿੱਚ ਗੌਰਮੈਂਟ ਨੇ ਇਸ ਤੇ ਰੋਕ ਲਾਤੀ ਸੀਗੀ ਮਿਲਾਵਟ ਤੇ, ਵੀ ਇਹ ਮਿਲਾਵਟ ਹੁਣ ਨਹੀਂ ਕਰਨੀ ਹੈਗੀ। ਪਰ ਇਹਨਾਂ ਨੇ ਸੁਪਰੀਮ ਕੋਰਟ ਵਿੱਚ ਕੇਸ ਪਾਇਆ ਤੇ ਸੁਪਰੀਮ ਕੋਰਟ ਵਿੱਚ ਇਹ ਜਿੱਤ ਗਏ ਸਾਰੀ ਜਣੇ। ਇਹਦੀ ਸਾਰੀ ਵੀਡੀਓ YouTube ਤੇ ਮੀਡੀਆ ਚੈਨਲਾਂ ਤੇ ਪਈ ਹੈ, ਜਾ ਕੇ ਤੁਸੀਂ ਸਰਚ ਕਰ ਸਕਦੇ ਹੋ, ਅਸੀਂ ਨਾਲ ਐਡ ਵੀ ਕਰ ਦਾਂਗੇ।
FSSAI यानी Food Safety and Standard Authority of India ने सरसों के तेल में दूसरे तेल के मिश्रण पर लगी रोक हटा दी है। दरअसल जो पैक तेल में तेल आता है, उसमें 80% सरसों और 20% पाम या दूसरे तरह का तेल मिलाया जाता है। सरसों के तेल में 20% दूसरे ऑयल मिलाए जा सकते हैं, लेकिन कई कंपनियां ज्यादा बिक्री और मुनाफा के चलते मानक का पालन नहीं करती हैं। और इसके अलावा लगभग सभी शहरों में सरसों के नकली तेल का कारोबार चलता है।
ਉਹ ਵਿੱਚ ਇਹ ਕੇਸ ਜਿੱਤੇ ਨੇ। ਜਦ ਹੁਣ ਮਿਲਾਵਟ ਕਰਨ ਦੀ ਇਜਾਜ਼ਤ ਹੀ ਹੈ ਤਾਂ ਆਪਾਂ ਵੀ ਕੀ ਕਰ ਸਕਦੇ ਹਾਂ? ਆਪਾਂ ਸਿਰਫ ਅਵੇਅਰ ਹੋ ਸਕਦੇ ਹਾਂ। ਖਾਣ ਪੀਣ ਦੀਆਂ ਚੀਜ਼, ਨਿੱਤ ਵਰਤੋਂ ਦੀ ਚੀਜ਼ ਹੈ ਤੁਹਾਡੀ ਇਹ, ਇਹਨੂੰ ਬਹੁਤ ਸੋਚ ਸਮਝ ਕੇ ਲਓ। ਤੁਹਾਡੇ ਬੱਚੇ, ਘਰ ਦੇ ਹਰੇਕ ਮੈਂਬਰ ਖਾਣਾ ਖਾਂਦਾ ਹੈ। ਗੈਸ ਤੇਜ਼ਾਬ ਦੀ ਪ੍ਰੋਬਲਮ ਆ ਇਸ ਕਰਕੇ ਰਹੀ ਹੈ ਕਿਉਂਕਿ ਤੇਲ 'ਚ ਪ੍ਰੋਬਲਮ ਹੈ। ਹੌਲੀ ਹੌਲੀ ਜ਼ਿਆਦਾ ਆਪਣੇ ਅੰਦਰ ਜਾਈ ਜਾਂਦਾ, ਫਿਰ ਇਹ ਨਾੜਾਂ ਬੰਦ ਕਰ ਦਿੰਦਾ, ਨਾੜਾਂ ਬੰਦ ਹੋ ਜਾਂਦੀਆਂ, ਫਿਰ 5 ਲੱਖ ਰੁਪਈਆ ਲੱਗਦਾ। ਇਸੇ ਕਰਕੇ ਮੈਂ ਕਹਿ ਰਿਹਾ ਸਾਡਾ ਤੇਲ ਮਹਿੰਗਾ ਨਹੀਂ ਹੈ, ਬਹੁਤ ਸਸਤਾ, ਕਿਉਂਕਿ ਸਾਡਾ ਤੇਲ 20-50 ਰੁਪਏ ਮਹਿੰਗਾ ਹੋ ਸਕਦਾ, 5 ਲੱਖ ਮਹਿੰਗਾ ਨਹੀਂ ਹੈ। ਨਹੀਂ, ਆਹ ਤੇਲ ਨੇ 5 ਲੱਖ ਤੁਹਾਡਾ ਲਵਾਉਣਾ ਹੀ ਲਵਾਉਣਾ, ਤਾਂ ਹੀ।